ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ? ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮ- ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ 'ਚੋਂ ਕੱਢੇ ਆ।
ਤੁਹਾਡੇ ਬਾਰੇ ਚਰਚਾਵਾਂ ਚੱਲ ਰਹੀਆਂ ਕਿ ਰਾਜਨੀਤੀ 'ਚ ਐਂਟਰੀ ਹੋ ਸਕਦੀ ਹੈ।
ਨਾ ਨਾ, ਬਿਲਕੁਲ ਨਹੀਂ ਜੀ। ਅਸੀਂ ਧਰਮ ਦੇ ਵਿਦਿਆਰਥੀ ਹਾਂ, ਧਰਮ ਦਾ ਪ੍ਰਚਾਰ ਕਰਨਾ ਸਾਡਾ ਫਰਜ਼ ਹੈ। ਔਰ ਇੱਕ ਗੱਲ ਮੈਂ ਕਹਿ ਦਾਂ ਕਿ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਅਸੀਂ ਯਤਨ ਕਰਾਂਗੇ। ਇਹਦੇ ਲਈ ਸਾਨੂੰ ਭਾਵੇਂ ਸ਼ਹੀਦੀ ਦੇਣੀ ਪਵੇ। ਇਹਨਾਂ ਦੇ ਬੰਦੇ ਆ ਜੀ, ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਕੀਤੇ ਆ। ਦੱਸੋ, ਕੋਈ ਕਾਂਗਰਸ ਦਾ ਬੰਦਾ ਹੈ ਉਹਦੇ ਵਿੱਚ? ਕੋਈ ਬੀਜੇਪੀ ਦਾ ਹੈ ਜੀ? ਕੋਈ ਉਹਦੇ 'ਚ ਅ, ਅ, ਆਮ ਆਦਮੀ ਪਾਰਟੀ ਦਾ ਬੰਦਾ ਹੈ ਜੀ? ਸਾਰੇ ਇਹਨਾਂ ਦੇ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਲੀਡਰ ਰਹੇ ਨੇ, ਐਮਐਲਏ ਜਿਨ੍ਹਾਂ ਨੂੰ ਬਣਾਇਆ ਹੈ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਹੈ, ਜਿਨ੍ਹਾਂ ਨੂੰ ਮ- ਮੰਤਰੀ ਬਣਾਇਆ ਹੈ, ਉਹੀ ਤਾਂ ਬੰਦੇ ਨੇ ਸੱਤ ਮੈਂਬਰੀ ਕਮੇਟੀ 'ਚ। ਨਾ ਤਾਂ ਅਸਮਾਨ ਤੋਂ ਉਤਾਰਿਆ, ਨਾ ਪਤਾਲ।
ਇਹ ਸਨ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਜੋ ਇਹ ਗੱਲ ਕੀਤੀ ਹੈ ਕਿ ਦੋ ਦਸੰਬਰ ਦੇ ਜੋ ਹੁਕਮਨਾਮੇ ਫਸੀਲ ਤੋਂ ਕੀਤੇ, ਉਹਨਾਂ ਨੂੰ ਇਨਬਿਨ ਲਾਗੂ ਕਰਾਵਾਂਗੇ, ਭਾਵੇਂ ਮੈਨੂੰ ਸ਼ਹੀਦੀ ਦੇਣੀ ਪੈ ਜਾਵੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।